ਦਾਸ ਬੀਬੀ Beant Kaur Khalsa ਦੇ ਜਥੇ ਦੀ ਫਤਿਹ ਗੁਰੂ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਪਏ ਨੇ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ। ਅੱਜ ਕਿਸਾਨਾਂ ਦੇ ਹੱਕਾਂ ਨੂੰ ਲੈ ਕੇ, ਅੱਜ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ ਕੋਈ ਆਪਣਾ ਅੰਨ ਜਲ ਛੱਡ ਕੇ ਬੈਠਾ ਹੈ। ਉਹ ਅੰਨ ਪੈਦਾ ਕਰਨ ਵਾਲਾ ਅੱਜ ਮਰਨ ਵਰਤ ਤੇ ਬੈਠਾ ਹੈ। ਆਓ ਸਾਰੇ ਇਕੱਠੇ ਹੋਈਏ, ਮਿਲ ਕੇ ਉਸ ਸਰਕਾਰ ਨੂੰ ਭਾਜੜਾਂ ਪਵਾਈਏ ਜਿਹੜੀਆਂ ਏਸੀ ਵਾਲੇ ਕਮਰਿਆਂ ਵਿੱਚ ਬੈਠੀਆਂ ਨੇ, ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਆਓ ਸਰਕਾਰ ਨੂੰ ਵਾਰਨਿੰਗ ਦਿੰਦੇ ਹੋਏ ਤੁਹਾਡੇ ਸਾਹਮਣੇ ਕਵਿਤਾ ਦੇ ਬੋਲ ਬੀਬੀ Beant Kaur Khalsa ਦਾ ਜਥਾ ਇਹੋ ਪੇਸ਼ ਕਰ।
ਹੋ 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 ਹੋ। ਸੂਰਬੀਰ ਅਣਖੀ ਕਿਸਾਨ ਦਿੱਲੀਏ, ਜਿੱਤ ਕੇ ਮੁੜਾਂਗੇ ਬੇਈਮਾਨ ਦਿੱਲੀਏ। ਸੂਰਬੀਰ ਅਣਖੀ ਕਿਸਾਨ ਦਿੱਲੀਏ, ਜਿੱਤ ਕੇ ਮੁੜਾਂਗੇ ਬੇਈਮਾਨ ਦਿੱਲੀਏ। ਹੋ ਘੇਰ ਲਈ ਦਿੱਲੀ ਤੇਰੀ ਪਹਿਲਾਂ ਵੀ ਕਿਸਾਨਾਂ ਬੈਰੀਗੇਟ ਤੋੜ ਕੇ। ਹੋ ਮੰਨ ਲੈ ਕਿਸਾਨਾਂ ਦੀਆਂ ਮੰਗਾਂ ਸਰਕਾਰੇ ਦੋਵੇਂ ਹੱਥ ਜੋੜ ਕੇ। ਤੂੰ ਮੰਨ ਲੈ ਤੂੰ ਡੱਲੇਵਾਲ ਦੀਆਂ ਸਰਕਾਰੇ ਮਰਨ ਵਰਤ ਤੋੜ ਕੇ। ਆੜ੍ਹਤੀ ਕਿਸਾਨ ਦੁਖੀ ਹੋ ਗਏ, ਮਜ਼ਦੂਰ ਲਾਉਣੇ ਪੈ ਗਏ ਧਰਨੇ।
ਉਹ ਸੈਂਟਰ 'ਚ ਬੈਠੇ ਨੇ ਦਮੂਹੇ ਸੱਪ ਜਿਹੜੇ ਅਸੀਂ ਜਾ ਕੇ ਫੜਨੇ।
ਹੋ ਆੜ੍ਹਤੀ ਕਿਸਾਨ ਦੁਖੀ ਹੋ ਗਏ, ਮਜ਼ਦੂਰ ਲਾਉਣੇ ਪੈ ਗਏ ਧਰਨੇ।
ਉਹ ਸੈਂਟਰ 'ਚ ਬੈਠੇ ਨੇ ਦਮੂਹੇ ਸੱਪ ਜਿਹੜੇ ਅਸੀਂ ਜਾ ਕੇ ਫੜਨੇ।
ਹੋ ਰੱਖ ਦਿਆਂਗੇ ਤੇਰੀਆਂ ਬੰਦੂਕਾਂ ਗੋਲੀਆਂ ਦੇ ਮੂੰਹ ਮੋੜ ਕੇ।
ਹੋ ਮੰਨ ਲੈ ਕਿਸਾਨਾਂ ਦੀਆਂ ਮੰਗਾਂ ਸਰਕਾਰੇ ਦੋਵੇਂ ਹੱਥ ਜੋੜ ਕੇ।
ਹੋ ਮੰਨ ਲੈ ਤੂੰ ਡੱਲੇਵਾਲ ਦੀਆਂ ਸਰਕਾਰੇ ਮਰਨ ਵਰਤ ਤੋੜ ਕੇ। ਹੋ ਸ਼ੰਭੂ ਤੇ ਖਨੌਰੀ ਕਿਵੇਂ ਬਾਰਡਰਾਂ ਦੇ ਉੱਤੇ, ਸ਼ੰਭੂ ਤੇ ਖਨੌਰੀ ਕਿਵੇਂ ਬਾਰਡਰਾਂ ਦੇ ਉੱਤੇ ਗੰਨਾਂ ਫਿੱਟ ਕੀਤੀਆਂ।
ਪਾਵਾਂਗੇ ਸ਼ਹੀਦੀ ਹੱਸ ਹੱਸ ਸਰਕਾਰੇ ਕਰਨਾ ਵਧੀਕੀਆਂ।
ਸ਼ੰਭੂ ਤੇ ਖਨੌਰੀ ਕਿਵੇਂ ਬਾਰਡਰਾਂ ਦੇ ਉੱਤੇ ਗੰਨਾਂ ਫਿੱਟ ਕੀਤੀਆਂ।
ਪਾਵਾਂਗੇ ਸ਼ਹੀਦੀ ਹੱਸ ਹੱਸ ਸਰਕਾਰੇ ਕਰਨਾ ਵਧੀਕੀਆਂ।
ਗਰਮੀ ਨਾ ਸਰਦੀ ਨਾ ਮੀਂਹ ਤੋਂ ਡਰਨ ਡੇਰੇ ਲਾਏ ਨੇ ਰੋਡ ਤੇ।
ਮੰਨ ਲੈ ਕਿਸਾਨਾਂ ਦੀਆਂ ਮੰਗਾਂ ਸਰਕਾਰੇ ਦੋਵੇਂ ਹੱਥ ਜੋੜ ਕੇ।
ਹੋ ਮੰਨ ਲੈ ਤੂੰ ਡੱਲੇਵਾਲ ਦੀਆਂ ਸਰਕਾਰੇ ਮਰਨ ਵਰਤ ਤੋੜ ਕੇ।
ਮਤਾ ਆਨੰਦਪੁਰ ਸੰਨ ਚੁਰਾਸੀ ਪਾਸ ਜੇ ਹੋ ਜਾਂਦਾ, ਪੈਣੀ ਨਹੀਂ ਸੀ ਕਿਸੇ ਦੀ ਹਿੰਮਤ, ਕੋਈ ਹੱਕ ਕਿਸਾਨਾਂ ਦੇ ਖੋਹ ਲੈਂਦਾ, ਕੋਈ ਹੱਕ ਕਿਸਾਨਾਂ ਦੇ ਖੋਹ ਲੈਂਦਾ।
ਜਿਹਨੂੰ ਅੰਨਦਾਤਾ ਸਾਰਾ ਕਹਿੰਦਾ ਏ ਜਹਾਨ ਸਾਡੇ ਕੋ ਤੇ ਰੁਲਿਆ।
ਉਹ ਲਾਜਣੋਂ ਆਜ਼ਾਦ ਹੱਕ ਲੈ ਕੇ ਮੁੜਾਂਗੇ, ਸੈਂਟਰ ਬੈਠਾ ਭੁੱਲਿਆ।
ਉਹ ਜਿਹਨੂੰ ਅੰਨਦਾਤਾ ਸਾਰਾ ਕਹਿੰਦਾ ਏ ਜਹਾਨ ਸਾਡੇ ਕੋ ਤੇ ਰੁਲਿਆ।
ਉਹ ਲਾਜਣੋਂ ਆਜ਼ਾਦ ਹੱਕ ਲੈ ਕੇ ਮੁੜਾਂਗੇ, ਸੈਂਟਰ ਬੈਠਾ ਭੁੱਲਿਆ।
ਹੋ ਪੁੱਤ ਸ਼ੁਭ ਕਰਨ ਜਿਹੇ ਦੱਸੋ ਮਾਪਿਆਂ ਨੂੰ ਕੌਣ ਦੇਊ ਮੋੜ ਕੇ।
ਉਹ ਮੰਨ ਲੈ ਕਿਸਾਨਾਂ ਦੀਆਂ ਮੰਗਾਂ ਸਰਕਾਰੀ ਦੋਵੇਂ ਹੱਥ ਜੋੜ ਕੇ।
ਹੋ ਮੰਨ ਲੈ ਤੂੰ ਡੱਲੇਵਾਲ ਦੀਆਂ ਸਰਕਾਰੇ ਮਰਨ ਵਰਤ ਤੋੜ ਕੇ। ਹੋ ਮੰਨ ਲੈ ਤੂੰ ਡੱਲੇਵਾਲ ਦੀਆਂ ਸਰਕਾਰੇ ਮਰਨ ਵਰਤ ਤੋੜ ਕੇ।
ਆਓ ਸਾਰੇ ਰਲ ਮਿਲ ਕੇ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਈਏ, ਖਨੌਰੀ ਬਾਰਡਰ ਦੇ ਉੱਤੇ ਇਕੱਠੇ ਹੋਈਏ, ਸਰਕਾਰ ਨੂੰ ਪਤਾ ਲੱਗ ਸਕੇ ਕਿ ਸਾਡਾ ਤੇ ਤੁਹਾਡਾ ਏਕਾ ਹੈ। ਇਸ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।